ਫੜੀ।
ਬੇਬੇ ਤੇਰਾ ਪ੍ਰਦੀਪ। ਐਡੀ ਖਾਸ ਨਹੀਂ ਹੈ, ਐਡੀ ਖਾਸ ਨਹੀਂ ਹੈ।
ਜੀ ਸਰ।
ਤਾਂ Punjab ਸਰਕਾਰ ਦਾ ਜਿਹੜਾ ਗੈਂਗਸਟਰਸ ਦੇ ਵਿਰੁੱਧ ਜਿਹੜਾ ਇੱਕ ਮੁਹਿੰਮ ਸਟਾਰਟ ਕੀਤੀ ਗਈ ਹੈ, ਤਾਂ ਉਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਦੇ ਤਹਿਤ ਜਿਹੜਾ ਆਪ੍ਰੇਸ਼ਨ ਪ੍ਰਹਾਰ ਸਟਾਰਟ ਕੀਤਾ ਗਿਆ ਹੈ, ਤਾਂ ਉਹਦੇ ਵਿੱਚ ਜਿਹੜਾ ਗੈਂਗਸਟਰ ਅੰਮ੍ਰਿਤਸਰ ਦਿਹਾਤੀ ਏਰੀਆ ਦੇ ਵਿੱਚ ਸਰਗਰਮ ਹੈ, ਤਾਂ ਉਹਨਾਂ ਤੇ ਅਸੀਂ ਕੜੀ ਕਾਰਵਾਈ ਕਰ ਰਹੇ ਹਾਂ। ਤਾਂ ਉਹਦੇ ਤਹਿਤ ਕੱਲ ਦਿਨ ਦੇ ਵਿੱਚ ਕਰੀਬਨ 90 ਗ੍ਰਿਫਤਾਰੀਆਂ ਹੋਈਆਂ, ਜਿਹੜੇ ਅਲੱਗ-ਅਲੱਗ ਜਿਹੜੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਇਹਦੇ ਵਿੱਚ ਦੂਜੇ ਹੋਰ ਜਿਹੜੇ ਹੀਨੀਅਸ ਕੇਸਾਂ ਦੇ ਵਿੱਚ ਮੁਲਜ਼ਮ ਹੈ, ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ ਜਾਂ ਜਿਸ ਤਰ੍ਹਾਂ ਮਰਡਰ ਕੇਸਿਸ ਦੇ ਵਿੱਚ ਜਿਹੜੇ ਵਾਂਟਡ ਬੰਦੇ ਹੈ, ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਵਨ ਕੱਲ ਜਿਸ ਤਰ੍ਹਾਂ ਤੁਹਾਡੇ ਧਿਆਨ 'ਚ ਹੀ ਹੈਗਾ ਕਿ ਇੱਕ ਜਿਹੜਾ ਨਟੋਰੀਅਸ ਗੈਂਗਸਟਰ ਹੈਗਾ ਮਨੀ ਪ੍ਰਿੰਸ, ਜਿਹੜਾ ਸਰਗਰਮ ਪੂਰੇ ਇਲਾਕੇ 'ਚ ਸੀਗਾ, ਜਿਹਦੇ ਬਰਖਲਾਫ 302, 307 ਦੇ ਮੁਕੱਦਮੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਬਟਾਲਾ, ਹਰ ਪਾਸੇ ਉਹਦੇ ਤੇ ਦਰਜ ਸੀਗੇ। ਤਾਂ ਪੁਲਿਸ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਦੀ ਡੈਥ ਹੋਈ। ਤਾਂ ਜਿਹੜਾ ਇਹ ਉਪਰਾਲਾ ਹੈ ਸਰਕਾਰ ਦਾ, Punjab ਪੁਲਿਸ ਦਾ, ਇਹਨੂੰ ਕੰਟੀਨਿਊ ਕਰਦੇ ਹੋਏ ਅੱਜ ਵੀ ਅਸੀਂ ਕਰੀਬਨ 50 ਜਿਹੜੇ ਮੁਲਜ਼ਮ ਹੈ, ਜਿਹੜੇ ਜਾਂ ਕਿਸੇ ਕੈਪੈਸਿਟੀ ਦੇ ਵਿੱਚ ਗੈਂਗਸਟਰਸ ਦੇ ਐਸੋਸੀਏਟਸ ਹੈਗੇ ਨੇ, ਤਾਂ ਜਾਂ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਲੌਜਿਸਟਿਕਸ ਦਾ ਟੇਕ ਕੇਅਰ ਕਰਦੇ ਹੈ ਜਾਂ ਕਿਸੇ ਤਰ੍ਹਾਂ ਉਹਨਾਂ ਦਾ ਸਪੋਰਟ ਕਰਦੇ ਹੈਗੇ ਨੇ, ਜਾਂ ਦੂਜੇ ਵੀ ਜਿਹੜੇ ਮੁਲਜ਼ਮ ਹੈਗੇ ਨੇ, ਕੋਈ ਹੀਨੀਅਸ ਕੇਸਾਂ ਦੇ ਵਿੱਚ ਹੈ, ਤਾਂ ਉਹਨਾਂ ਨੂੰ ਅੱਜ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ ਅਸੀਂ ਸਾਰੇ ਵਚਨਬੱਧ ਹੈਗੇ ਨੇ ਕਿ ਆਹ ਜਿਹੜੀ ਮੁਹਿੰਮ ਹੈ ਸਰਕਾਰ ਦੀ, ਤਾਂ ਉਹਦੇ ਵੱਲ ਅਸੀਂ ਪ੍ਰੋਪਰਲੀ ਸਾਰੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ, ਅਸੀਂ ਕੰਮ ਕਰ ਰਹੇ ਨੇ। ਤਾਂ will make sure ਇਹ ਜਿਹੜਾ ਮੈਨੇਸ ਆਫ ਗੈਂਗਸਟਰਿਜ਼ਮ ਹੈ ਇੱਥੇ ਪੰਜਾਬ ਦੇ ਵਿੱਚ ਜਾਂ ਮਾਝਾ ਏਰੀਆ ਦੇ ਵਿੱਚ, ਦਿਸ ਐਂਡ ਸੂਨ।
ਸਰ, ਜਿਸ ਤਰ੍ਹਾਂ ਡੀਜੀਪੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਔਰ ਤਰਨ ਤਾਰਨ ਏਰੀਆ ਕਾਫੀ ਜਿਹੜੇ ਨੇ ਉਹ ਸਰਗਰਮ ਨੇ ਇਹਨਾਂ ਕੰਮਾਂ ਵਾਸਤੇ।
ਨਹੀਂ, ਆਬਜ਼ਰਵੇਸ਼ਨ ਬਿਲਕੁਲ ਠੀਕ ਹੈ। ਤਾਂ ਇੱਥੇ ਜਦੋਂ ਅਸੀਂ ਇਹਨੂੰ ਇਵੈਲੂਏਟ ਵੀ ਕਰ ਰਹੇ ਸੀਗੇ, ਇੱਥੇ ਕਾਫੀ ਐਸੋਸੀਏਟਸ ਇਹਨਾਂ ਦੇ ਹੈਗੇ ਨੇ ਜਿਹੜੇ ਗੈਂਗਸਟਰਸ ਦੇ। ਤਾਂ ਉਹਦੇ ਵਿੱਚ ਜਿਹੜੇ ਮੇਨ ਜਿਹੜੇ ਗੈਂਗਸਟਰਸ ਹੈਗੇ ਨੇ, ਜਿਹੜੇ ਹੁਣ ਬਾਹਰ ਬੈਠੇ ਨੇ, ਉਹਨਾਂ ਦੇ 35 ਜਿਹੜੇ ਅਸੀਂ ਐਸੋਸੀਏਟਸ ਕੱਲ੍ਹ ਗ੍ਰਿਫਤਾਰ ਕਰਤੇ। ਤਾਂ ਇਹਨੂੰ ਫਰਦਰ ਅਸੀਂ ਪ੍ਰੋਪਰਲੀ ਤਰੀਕੇ ਨਾਲ through technical means, through human int ਅਸੀਂ ਹੋਰ ਵੀ ਬੰਦਿਆਂ ਤੇ ਉੱਤੇ ਲੱਗੇ ਹੈ। ਤਾਂ ਪੁਆਇੰਟ is ਇਹ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਹੈ, ਬਾਹਰ ਬਹਿ ਕੇ ਇੱਥੇ ਵਾਰਦਾਤਾਂ ਕਰਾਉਂਦੇ, this won't be allowed and this cannot
35 ਬੰਦਿਆਂ ਦਾ ਕੰਮ ਕੀ ਹੁੰਦਾ ਸੀ? ਕਿ ਅੱਗੇ ਵੀ ਹਾਇਰ ਕਰਦੇ ਸੀ ਕਿ ਖੁਦ ਹੀ ਸਾਰਾ ਕੁਝ ਕਰਦੇ ਸੀ?
ਨਹੀਂ, ਅਲੱਗ-ਅਲੱਗ ਜਿਹੜਾ ਇੱਕ ਕੋਈ ਇਸ ਤਰ੍ਹਾਂ ਦਾ ਕੋਈ ਮੋਡਿਊਲ ਹੁੰਦਾ ਹੈ, ਉਹਦੇ ਅਲੱਗ-ਅਲੱਗ ਹਿੱਸੇ ਹੁੰਦੇ ਹੈ। ਕੋਈ ਵੀ ਕ੍ਰਾਈਮ ਹੁੰਦਾ ਹੈ, ਕੋਈ ਇੱਕ ਮਾਸਟਰਮਾਈਂਡ ਹੁੰਦਾ ਹੈ, ਕੋਈ ਕੁਝ ਬੰਦੇ ਜਿਹੜੇ ਲੌਜਿਸਟਿਕਸ ਪ੍ਰੋਵਾਈਡ ਕਰਦੇ ਹੈ, ਕੁਝ ਇੱਕ ਸ਼ੂਟਿੰਗ ਮੋਡਿਊਲ ਹੁੰਦਾ ਹੈ, ਤਾਂ ਸੋ ਕੁਝ ਇੱਕ ਫਾਈਨਾਂਸਿੰਗ ਮੋਡਿਊਲ ਹੁੰਦਾ ਹੈ। ਸੋ ਆਪਸ 'ਚ ਇਹਨਾਂ ਨੂੰ ਇੱਕ ਦੂਜੇ ਦਾ ਪਤਾ ਵੀ ਨਹੀਂ ਹੁੰਦਾ ਹੈ। It operates layer wise manner. ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਇਹਨਾਂ ਦੇ ਕਿਸੇ ਦਾ ਕਿਸੇ ਨਾ ਕਿਸੇ ਕੈਪੈਸਿਟੀ ਦੇ ਵਿੱਚ ਕੋਈ ਨਾ ਕੋਈ ਰੋਲ ਸੀਗਾ। ਸਾਡੀ ਜਿਹੜੀ ਇਨਵੈਸਟੀਗੇਸ਼ਨਸ ਪਿੱਛੇ ਹੋਈਆਂ ਸੀਗੀਆਂ, ਉਹਦੇ ਵਿੱਚ ਇਹ ਫੀਚਰ ਹੋਏ ਸੀਗੇ। ਤਾਂ ਕਰਕੇ ਫਿਰ ਐਜ਼ ਪਰ ਲਾਅ ਇਹਨਾਂ ਦੀ ਜਿਹੜੀ ਗ੍ਰਿਫਤਾਰੀਆਂ ਹੋਈਆਂ।
Connected with any gangster, sir? ਕੋਈ ਜਿਹੜਾ ਪਾਰਟਿਕੂਲਰ ਕਿਸੇ ਗੈਂਗ ਨਾਲ ਤਾਲੁਕ ਰੱਖਦੇ ਸੀ?
ਨਹੀਂ, ਇੱਥੇ ਤੁਹਾਨੂੰ ਪਤਾ ਹੀ ਹੈ, ਕੁਝ ਸਰਗਰਮ ਗੈਂਗਸਟਰਸ ਹੈਗੇ ਨੇ, ਸੋ ਟੂ ਸੇ ਗੈਂਗਸਟਰ ਜਿਹੜੇ ਬਾਹਰ ਬੈਠੇ ਨੇ, ਤਾਂ ਉਹਨਾਂ ਦਾ ਨਾਮ ਲੈਣ ਦਾ ਕੋਈ ਫਾਇਦਾ ਹੈ ਨਹੀਂ, but somehow they were affiliated with those people, ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਉਹ ਜਿਹੜੀ ਫਿਰੌਤੀਆਂ ਦਾ ਜਾਲ ਚੱਲ ਰਿਹਾ, ਉਹੀ ਲੋਕ ਚਲਾ ਰਹੇ ਸੀ ਸਰ, ਜਿਹੜੇ ਇੱਥੇ ਬੈਠੇ ਜਿਨ੍ਹਾਂ ਨੂੰ ਤੁਸੀਂ ਕਾਬੂ ਕੀਤਾ?
ਨਹੀਂ, ਇਹ ਬੜਾ ਮਿਕਸ ਜਿਹਾ ਹੋਇਆ ਹੈ ਕ੍ਰਾਈਮ। ਤਾਂ ਇਹਦੇ ਵਿੱਚ ਜਿਹੜੇ ਕੁਝ ਗੈਂਗਸਟਰਸ ਬਾਹਰ ਹੈਗੇ ਨੇ, ਤਾਂ ਐਕਸਟੋਰਸ਼ਨ ਦੀ ਕਾਲਸ ਉਹਨਾਂ ਵੱਲੋਂ ਵੀ ਆਈਆਂ ਹੈਗੀਆਂ। ਕੁਝ ਅਸੀਂ ਲੋਕਲੀ ਵੇਖ ਲਿਆ ਕਿ ਕੁਝ ਇਵਨ ਲੋਕਲ ਜਿਹੜੇ ਬੈਠੇ ਬੰਦੇ ਹੈ, ਉਹ ਵਰਚੁਅਲ ਨੰਬਰਸ ਦਾ ਪ੍ਰਯੋਗ ਕਰਕੇ, ਇਸਤੇਮਾਲ ਕਰਕੇ ਉਹ ਵੀ ਇਸ ਤਰ੍ਹਾਂ ਦੀ ਕਾਲਸ ਕਰਦੇ, which actually are fake calls. ਤਾਂ ਉਹਨਾਂ ਦਾ ਵੀ ਅਸੀਂ ਕਾਫੀ ਵਾਰੀ ਪਰਦਾ ਫਾਸ਼ ਕਰ ਲਿਆ। In fact, while I am talking to you, ਤਾਂ ਅੱਜ ਸਵੇਰੇ ਵੀ ਇੱਕ ਬੰਦਾ ਫੜਿਆ ਗਿਆ, ਤਾਂ ਉਹ ਫਿਰੌਤੀ ਮੰਗ ਰਿਹਾ ਸੀਗਾ, ਤਾਂ he has been apprehended. ਉਹਦੇ ਵਿੱਚ ਅਸੀਂ ਇੱਕ UAE based ਜਿਹੜਾ ਬੰਦਾ ਹੈ, ਨਾਟ, ਮਤਲਬ ਇੱਕ ਕ੍ਰਿਮੀਨਲ ਰਿਕਾਰਡ ਉਹਦਾ ਕੋਈ ਜ਼ਿਆਦਾ ਹੈ ਨਹੀਂ, ਬਟ ਉਹਨੇ ਕਾਲਾਂ ਵਾਲਾਂ ਕੀਤੀਆਂ ਸੀਗੀਆਂ, ਤਾਂ ਥੱਲੇ ਜਿਹੜਾ ਗਰਾਊਂਡ ਲੈਵਲ ਤੇ ਉਹਨੇ ਇੱਕ ਬੰਦਾ ਭੇਜਿਆ ਸੀਗਾ, ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਤਾਂ ਕੋਈ ਐਸਟੈਬਲਿਸ਼ਡ ਨੇਮ ਜਾਂ ਗੈਂਗਸਟਰ ਉਹਦੇ ਪਿੱਛੇ ਨਹੀਂ ਹੈ। ਸੋ ਇਸ ਤਰ੍ਹਾਂ ਦੀ ਬਥੇਰੀਆਂ ਫੇਕ ਕਾਲਸ ਵੀ ਆਉਂਦੀਆਂ ਹੈ। ਤਾਂ ਇਹਦੇ ਬਾਬਤ ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਇੱਕ ਹੈਲਪਲਾਈਨ ਨੰਬਰ ਵੀ ਇਸ਼ੂ ਕਰਤਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ, please approach the nearest police station ਜਾਂ ਕੰਸਰਨ ਜਿਹੜਾ ਡਿਸਟ੍ਰਿਕਟ ਪੁਲਿਸ ਹੈੱਡ ਹੈ, ਤਾਂ ਉੱਥੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰ ਸਕਦੇ ਹੋ। FIR ਦਰਜ ਹੋਗਾ ਨਾਲ ਦੇ ਨਾਲ technically and through other means ਉਹ ਸਾਨੂੰ ਪਤਾ ਵੀ ਲੱਗਦਾ ਹੈ ਐਂਡ ਉਹਦੇ ਵਿੱਚ ਵੀ ਗ੍ਰਿਫਤਾਰੀਆਂ ਵੀ ਹੁੰਦੀਆਂ ਹੈ।
ਸਰ, ਰਿਕਵਰੀ ਹੁਣ ਤੱਕ ਕੀ ਕੁਛ
ਕੀ ਰਿਕਵਰੀ ਕਿੰਨੀ ਹੋਈ ਹੈ?
ਰਿਕਵਰੀਆਂ ਅਸੀਂ ਹਜੇ ਵੀ ਉਹ ਚੈੱਕ ਕਰ ਰਹੇ ਨੇ ਤਾਂ, but few weapons have been recovered, ਜਿਹੜੀ ਮੈਨੂੰ ਪ੍ਰੀਲਿਮਿਨਰੀ ਜਿਹੜੀ ਇਨਫੋਰਮੇਸ਼ਨ ਹੈਗੀ। ਤਾਂ ਵਨਸ ਦਿਸ ਕਨਕਲੂਡਸ, ਤਾਂ ਉਸ ਤੋਂ ਬਾਅਦ ਆਪਾਂ ਸਾਰਾ ਜਿਹੜਾ ਵੇਰਵਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ।